ਲੱਗਾ ਇੱਥੇ ਪਹੁੰਚਣ ਤੇ?
ਬਹੁਤ ਉਤਸ਼ਾਹ ਹੈ ਪਾਰਲੀਮੈਂਟ ਦੇ ਸੰਬੰਧਿਤ ਵਰਕਰਾਂ 'ਚ, ਇਹ ਤਾਂ ਤੁਸੀਂ ਆਪ ਹੀ ਦੇਖ ਲਿਆ।
ਕਿਸ ਤਰ੍ਹਾਂ, ਕਿਹਦੇ ਨਾਲ ਤੁਹਾਡਾ ਮੁੱਖ ਮੁਕਾਬਲਾ ਲੱਗਦਾ ਕਾਂਗਰਸ ਪਾਰਟੀ ਦਾ ਜੀ?
ਕਾਂਗਰਸ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਨਹੀਂ। ਜਿਸ ਤਰ੍ਹਾਂ ਦਾ ਦੇਸ਼ 'ਚ ਮਾਹੌਲ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦਾ ਇਹ ਮਾਹੌਲ ਹੈ ਕਿ ਦੇਸ਼ 'ਚੋਂ ਦੇਸ਼ 'ਚ ਸੰਵਿਧਾਨ ਨੂੰ ਹਰ ਤਰੀਕੇ ਨਾਲ ਬਚਾਉਣਾ ਹੈ, ਲੋਕਾਂ ਨੇ ਫੈਸਲਾ ਕੀਤਾ ਹੈ ਕਿ ਅਗਰ ਆਉਣ ਵਾਲੇ ਪ੍ਰਧਾਨ ਮੰਤਰੀ ਅਸੀਂ ਰਾਹੁਲ ਜੀ ਨੂੰ ਬਣਾਉਣਾ ਤਾਂ ਕਾਂਗਰਸ ਨੂੰ ਸਾਥ ਦੇਣਾ ਜ਼ਰੂਰੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਬੀਬੀ ਸਾਹੋਕੇ ਜੀ ਦੀ, ਮੇਰੇ ਮੈਂ ਜੋ ਅੰਦਾਜ਼ਾ ਲਾਇਆ ਇੰਨੇ ਪੱਚੀ ਸਾਲ ਤੋਂ ਰਾਜਨੀਤੀ 'ਚ।
ਮਾਨ ਸਾਹਿਬ ਤਾਂ ਕਹਿੰਦੇ ਤੇਰਾਂ ਜ਼ੀਰੋ ਕਰਾਂਗੇ ਜੀ।
ਕੌਣ ਕਹਿੰਦੇ?
ਮਾਨ ਸਾਹਿਬ ਕਹਿੰਦੇ ਜੀ।
ਕੋਈ ਨਹੀਂ, ਅੱਜ
ਇਹਦੇ ਬਾਰੇ।
ਇਹ ਇਕੱਠ ਦੀ ਲੋਕਾਂ ਦਾ ਪਿਆਰ ਹੈ, ਜਿਹੜਾ ਸਫ਼ਰ ਸ਼ੁਰੂ ਕੀਤਾ ਸੀ ਢਾਈ ਸਾਲ ਪਹਿਲਾਂ, ਉਹ ਲੋਕਾਂ ਨੇ ਇੰਨਾ ਮਾਨ ਸਨਮਾਨ ਦਿੱਤਾ, ਇੰਨਾ ਪਿਆਰ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਮੈਂ ਰਿਣੀ ਹਾਂ।
ਕਰਦਾ ਤੁਸੀਂ ਸਾਨੂੰ ਇੰਨਾ ਮਾਨ ਸਨਮਾਨ ਬਖਸ਼ਿਆ। ਹੁਣ ਰੁਪਿੰਦਰ ਸਾਹੋਕੇ ਜੀ ਆਪਣੇ ਵਿੱਚ ਬਿਰਾਜਮਾਨ ਨੇ, ਅਮਰਜੀਤ ਕੌਰ ਸਾਹੋਕੇ ਜੀ ਦੇ ਸੁਪੁੱਤਰ, ਉਹ ਆਪਣੇ ਚ ਇੱਕੋ ਹੀ ਸੁਨੇਹਾ ਲੈ ਕੇ ਆਏ ਆ ਵੀ ਆਉਣ ਵਾਲੀਆਂ ਚੋਣਾਂ 'ਚ ਗੱਜ ਵੱਜ ਕੇ ਆਪਾਂ ਉਹਨਾਂ ਦਾ ਸਾਥ ਦਈਏ। ਉੱਪਰ ਉੱਠ ਕੇ ਆਪਾਂ ਕਾਂਗਰਸ ਦਾ ਫਾਇਦਾ ਕਰਨਾ ਹੈ, ਆਪਦਾ ਨਿੱਜੀ ਫਾਇਦੇ ਬਾਰੇ ਨਹੀਂ ਸੋਚਣਾ। ਜਿਹੜਾ ਲੀਡਰ ਆਪਦੇ ਨਿੱਜੀ ਫਾਇਦੇ ਬਾਰੇ ਸੋਚਦਾ ਹੈ, ਜਿਹੜਾ ਲੀਡਰ ਸੋਚਦਾ ਵੀ ਮੇਰੇ ਪ੍ਰੋਗਰਾਮ 'ਚ ਹੀ ਸਾਰਾ ਹਲਕਾ ਆਉਂਦਾ ਹੈ, ਉਹ ਕਾਂਗਰਸ ਪਾਰਟੀ ਦੇ ਝੰਡੇ ਦੀ ਆੜ ਵਿੱਚ ਆਪਦਾ ਨਿੱਜੀ ਫਾਇਦਾ ਉਠਾਉਣਾ ਚਾਹੁੰਦਾ, ਕੋਈ ਪਾਰਟੀ ਦਾ ਫਾਇਦਾ ਨਹੀਂ ਕਰਨਾ ਚਾਹੁੰਦਾ। ਸੋ ਮੇਰੀ ਤੁਹਾਨੂੰ ਸਭ ਨੂੰ ਇਹੀ ਬੇਨਤੀ ਹੈ ਵੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਨਿਰੋਲ ਕਾਂਗਰਸ ਹਲਕੇ ਰਾਮਪੁਰਾ ਫੂਲ ਜਿਹੜਾ ਇੱਥੇ ਬੈਠਾ, ਆਪਾਂ ਸਾਹੋਕੇ ਸਾਹਿਬ ਦੀ ਮਦਦ ਕਰਨੀ ਹੈ, ਸਾਹੋਕੇ ਮੈਡਮ ਦੀ। ਸੋ ਤੁਹਾਨੂੰ ਪਤਾ ਜੋ ਮੋਦੀ ਤਸ਼ੱਦਦ ਸੰਵਿਧਾਨ ਨੂੰ ਬਚਾ ਸਕਦੀ ਹੈ, ਨਹੀਂ ਤਾਂ ਜੇ ਐਤਕੀ ਆਪਾਂ ਗਲਤੀ ਕਰਤੀ ਤਾਂ ਆਉਂਦੀ ਵਾਰ ਨੂੰ ਇਲੈਕਸ਼ਨਾਂ ਹੀ ਨਹੀਂ ਹੋਣੀਆਂ। ਤੁਸੀਂ ਇਹ ਗੱਲ ਅੱਜ ਲਿਖ ਲਓ, ਸੰਵਿਧਾਨ ਖਤਰੇ 'ਚ ਹੈ। ਸੁਪਰੀਮ ਕੋਰਟ ਦਾ ਵੀ ਇਹੀ ਫੈਸਲਾ ਹੈ ਵੀ ਸਾਰੇ ਇਕਜੁੱਟ ਹੋ ਕੇ ਤੇ ਇੱਕ ਝੰਡੇ ਥੱਲੇ ਆ ਕੇ ਕਾਂਗਰਸ ਨੂੰ ਆਪਾਂ ਸ਼ਕਤੀਸ਼ਾਲੀ ਕਰੀਏ ਤੇ ਰਾਹੁਲ ਗਾਂਧੀ ਜੀ ਨੂੰ ਮੌਕਾ ਦਈਏ ਦੇਸ਼ ਦੀ ਸੇਵਾ ਕਰਨ ਦਾ, ਖਾੜਗੇ ਸਾਹਿਬ ਨੂੰ ਮੌਕਾ ਦਈਏ ਦੇਸ਼ ਦੀ ਸੇਵਾ ਕਰਨ ਦਾ। ਬਾਕੀ ਕੁਝ ਕੁ ਮੈਂ ਤੁਹਾਨੂੰ ਨਿੱਜੀ ਗੱਲਾਂ ਆਪਦੇ ਬਾਰੇ ਸਾਂਝੀਆਂ ਕਰਨਾ ਚਾਹੁੰਦਾ। ਜਦੋਂ ਘਰੋਂ ਚੱਲੇ ਸੀ ਢਾਈ ਸਾਲ ਪਹਿਲਾਂ, ਕੱਲਾ ਸ਼ੁਰੂ ਕੀਤੀ ਸੀ ਇਹ ਮੁਹਿੰਮ ਕੱਲੇ ਨੇ। ਡਰੇ ਤਾਂ ਉਦੋਂ ਨਹੀਂ ਜਦੋਂ ਕੱਲੇ ਸੀ, ਤੇ ਜੇ ਕਿਸੇ ਨੂੰ ਵਹਿਮ ਹੈ ਵੀ ਕੋਈ ਦੋ ਦਿਨ ਲਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਕੱਲ ਨੂੰ ਇੱਥੋਂ ਚਲਾ ਜਾਊਗਾ, ਤਾਂ ਉਹ ਆਪਦਾ ਵਹਿਮ ਦੂਰ ਕਰ ਲੇ। ਜਿਹਨੇ ਜ਼ਬਾਨ ਤੇ ਪੁੱਗਣਾ, ਉਹਦੀ ਜ਼ਬਾਨ ਇੱਕ ਵਾਰੀ ਦਿੱਤੀ ਬਹੁਤ ਹੁੰਦੀ ਹੈ, ਤੇ ਜਿਹਨੇ ਜ਼ਬਾਨ ਤੇ ਨਹੀਂ ਖੜਨਾ, ਉਹ ਚਾਹੇ ਰੋਜ਼ ਸੌਹਾਂ ਖਾ ਲੇ, ਉਹਨੇ ਸੌਹਾਂ ਖਾ ਕੇ ਮੁੱਕਰ ਜਾਣਾ। ਲੋਕ ਲੀਡਰ ਉਹਨੂੰ ਚੁਣਨਗੇ ਜਿਹੜੇ ਸਾਫ਼ ਅਕਸ ਤੇ ਹੋਣਗੇ। ਕੋਈ ਇਹ ਗਰੀਬ ਅਮੀਰ ਦੀ ਲੜਾਈ ਨਹੀਂ, ਕੋਈ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ, ਪਰ ਜਿਹਦਾ ਕਿਰਦਾਰ ਸਾਫ਼ ਹੋਊਗਾ ਲੋਕ ਉਹਨੂੰ ਮੌਕਾ ਦੇਣਗੇ। ਤੁਹਾਡੇ ਕੋਲ ਦੋ ਸਾਲ ਹੋਰ ਪਏ ਆ ਅਸੈਂਬਲੀ ਦੀਆਂ ਚੋਣਾਂ ਲਈ। ਤੁਸੀਂ ਪਰਖੋ, ਹਰੇਕ ਲੀਡਰ ਨੂੰ ਪਰਖੋ ਤੇ ਵੇਖੋ ਉਹਨਾਂ ਨੇ ਕੀ ਕੀ ਕੀਤਾ, ਤੇ ਅੱਜ ਉਹ ਆਪਣੇ 'ਚ ਝੰਡੇ ਦੀ ਆੜ 'ਚ ਆਪਦਾ ਨਿੱਜੀ ਫਾਇਦਾ ਉਠਾਉਣਾ ਚਾਹੁੰਦੇ ਆ ਜਾਂ ਵਾਕਈ ਪਾਰਟੀ ਦੀ ਸੇਵਾ ਕਰਨਾ ਚਾਹੁੰਦੇ ਆ। ਇਹ ਗੱਲ ਤੁਸੀਂ ਪਰਖਣੀ ਹੈ, ਕੋਈ ਮੇਰੇ ਕਹਿਣ ਤੇ ਨਾ ਪਰਖਿਓ, ਆਪਦੀ ਸੂਝ-ਬੂਝ ਨਾਲ ਪਰਖਿਓ। ਤੁਹਾਡੇ 'ਚ ਹਾਜ਼ਰ ਸੀ, ਹਾਜ਼ਰ ਹੈ ਤੇ ਹਾਜ਼ਰ ਰਹਾਂਗੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਫ਼ਰ ਸ਼ੁਰੂ ਹੋਇਆ ਸੀ ਤੇ ਅੱਜ ਦੇਖ ਲਓ ਤੁਹਾਡੇ ਸਾਰਿਆਂ ਦੇ ਸਾਥ ਸਦਕਾ ਇੱਥੇ ਖੜੇ ਆ। ਇੰਨਾ ਤੁਸੀਂ ਇੱਜ਼ਤ ਮਾਨ ਦਿੰਦੇ ਹੋ। ਮਾਮਾ ਜੀ ਤੋਂ ਬਾਅਦ ਜਿਹੜਾ ਸਫ਼ਰ ਥੰਮ ਗਿਆ ਸੀ, ਤੁਸੀਂ ਮੈਨੂੰ ਮੋਢਿਆਂ ਤੇ ਚੱਕਿਆ, ਸਨਮਾਨ, ਪਿਆਰ, ਇੱਜ਼ਤ ਮੈਨੂੰ ਦਿੱਤਾ।
ਸੋ ਹੁਣ ਪੰਦਰਾਂ ਦਿਨਾਂ ਤੱਕ ਪਾਰਲੀਮੈਂਟ ਦੀ ਚੋਣ ਆਉਣ ਵਾਲੀ ਹੈ, ਇੱਕ ਤਰੀਕ ਨੂੰ ਵੋਟਾਂ ਨੇ। ਸਾਰਿਆਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਝੰਡੇ ਥੱਲੇ ਕੰਮ ਕਰਨਾ ਹੈ। ਸਾਹੋਕੇ ਸਾਹਿਬ ਨਾਲ ਰਾਬਤਾ ਕਰ ਲਓ। ਕੋਈ ਸਾਨੂੰ ਨਿੱਜੀ ਅਸੀਂ ਫਾਇਦਾ ਨਹੀਂ ਚਾਹੁੰਦੇ ਵੀ ਸਾਡੇ ਝੰਡੇ ਥੱਲੇ ਕੰਮ ਕਰੋ ਜਾਂ ਕਿਸੇ ਦੇ ਝੰਡੇ ਥੱਲੇ। ਕਾਂਗਰਸ ਪਾਰਟੀ ਦੇ ਇਕੱਠ 'ਚ ਪਹੁੰਚੋ, ਜਿੱਥੇ ਤੁਹਾਨੂੰ ਕੋਈ ਸੱਦਾ ਦਿੰਦਾ ਪਹੁੰਚੋ ਤੇ ਸਾਹੋਕੇ ਮੈਡਮ ਨੂੰ ਆਪਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਾ ਹੈ। ਇਹ ਤਾਂ ਹੀ ਸੰਭਵ ਹੈ ਜੇ ਆਪਾਂ ਸਾਰੇ ਇਕਜੁੱਟ ਹੋ ਕੇ ਲੜਾਈ ਲੜਾਂਗੇ, ਤੇ ਜੇ ਆਪਾਂ ਧੜੇਬਾਜ਼ੀਆਂ 'ਚ ਰਹਿ ਗਏ ਤਾਂ ਫੇਰ ਆਪਣੀ ਲੋਕੀ ਜਿਹੜਾ ਵਿਰੋਧੀ ਧਿਰ ਦੀ ਸਾਜ਼ਿਸ਼ ਹੈ, ਉਹਦੇ ਤਹਿਤ ਆਪਾਂ ਹਾਰ ਜਾਵਾਂਗੇ। ਸੋ ਜੋ ਤੁਹਾਨੂੰ ਲੀਡਰ ਕਹਿੰਦਾ, ਕਿਸੇ ਇੱਕ ਵਿਅਕਤੀ ਦੇ ਪ੍ਰੋਗਰਾਮ 'ਚ ਨਾ ਜਾਓ, ਖੜੇ ਹੋ ਕੇ ਚਾਰ ਸਵਾਲ ਪੁੱਛੋ ਉਹਨੂੰ, ਕਿਉਂ ਨਾ ਜਾਈਏ।